ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਆ। ਚੱਬੇ ਤੋਂ ਜਿਹੜੀ ਦੋਸਤੋ ਤਰਨ ਤਾਰਨ ਤੋਂ ਚੱਬੇ ਤੁਸੀਂ ਜਿਹੜੀ ਵਿਜ਼ਿਟ ਕਰਨੀ, ਚੱਬੇ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਹੈਗੀ। ਚੱਬੇ ਤੋਂ ਬੋੜੂ ਪੁਲ ਆਉਂਦੇ ਸਮੇਂ ਤਿੰਨ ਕਿਲੋਮੀਟਰ ਦੀ ਦੂਰੀ ਆ। ਇਧਰੋਂ ਬੋੜੂ ਪੁਲ ਵੀ ਜਿਹੜਾ ਦੋਸਤੋ ਤਕਰੀਬਨ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਆ। ਖਾਸ ਮੰਡਿਆਲੇ ਤੁਸੀਂ ਵਿਜ਼ਿਟ ਕਰਨੀ ਆ, ਬਾਈ ਸੁਖਵਿੰਦਰ ਸਿੰਘ ਹੋਰਾਂ ਦੇ ਕੋਲੇ ਆਏ ਆ। ਤੇ ਪਹਿਲਾਂ ਵੀ ਦੋਸਤੋ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਪਸ਼ੂ ਤੁਹਾਨੂੰ ਨਵੇਂ ਤੋਂ ਨਵੇਂ ਵਿਖਾਈਦੇ ਆ। ਤੇ ਅੱਜ ਬੂਰੀ ਇੱਕ ਮੱਝ ਦਿਖਾਵਾਂਗੇ, ਦੋ ਮੱਝਾਂ ਹੋਰ ਨੇ, ਤਿੰਨ ਵਹਿੜਾਂ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਪਸ਼ੂ ਆਲਮੋਸਟ ਜਿੰਨੇ ਵੀ ਦਿਖਾਵਾਂਗੇ ਜ਼ਿਆਦਾ ਨਗ ਸੂਏ ਸਵਾਏ ਆ। ਜਿਹੜਾ ਕੋਈ ਗੱਭਣ ਪਸ਼ੂ ਹੋਇਆ ਉਹਦੀ ਪ੍ਰੋਪਰ ਜਾਣਕਾਰੀ ਆਪਾਂ ਭਾਜੀ ਸੁਖਵਿੰਦਰ ਸਿੰਘ ਹੋਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਲਾਂਗੇ। ਸੋ ਵੀਡੀਓ ਅੱਜ ਦੋਸਤੋ ਆਪਾਂ ਗਿਆਰਾਂ ਜੂਨ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦਾ ਕੋਈ ਪੰਜ ਸਾਢੇ ਪੰਜ ਵਜੇ ਦਾ ਸਮਾਂ ਹੈਗਾ। ਤਾਂ ਮਾਰਨਿੰਗ ਤੋਂ ਦੋਸਤੋ ਕੱਲ੍ਹ ਬਾਰਾਂ ਜੂਨ ਨੂੰ ਮਾਰਨਿੰਗ ਛੇ ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਸੋ ਆਜੋ ਗੱਲਬਾਤ ਕਰਦੇ ਹਾਂ ਭਾਜੀ ਸੁਖਵਿੰਦਰ ਸਿੰਘ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਸੁਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਭਾਜੀ?
ਵਧੀਆ ਵਧੀਆ, ਮਹਾਰਾਜ ਦੀ ਕਿਰਪਾ ਜੀ, ਗੁਰੂ ਰਾਮਦਾਸ ਦੀ ਚੜ੍ਹਦੀ ਕਲਾ।
ਚਲੋ ਬਹੁਤ ਵਧੀਆ ਚਾਹੀਦੇ ਆ। ਤੇ ਅੱਛਾ ਭਾਜੀ, ਫਿਰ ਵਧੀਆ ਕੰਮ ਵਪਾਰ ਦਾ ਚੱਲੀ ਚੁਲੀ ਜਾਂਦਾ ਨਾਲ ਜੀ?
ਹਾਂਜੀ ਹਾਂਜੀ, ਬਹੁਤ ਸੋਹਣਾ ਜੀ, ਬਹੁਤ ਵਧੀਆ ਜੀ। ਉਹ ਹੁਣ ਤਾਂ ਇੰਨੀ ਤੇਜ਼ੀ ਆ ਵੀ ਮਾਲ ਨਾ ਲੱਭਣਾ ਔਖਾ ਏ ਤੇ ਵੇਚਣਾ ਮਿੰਟਾਂ 'ਚ ਵਿਕ ਜਾਂਦਾ ਜੀ।
ਠੀਕ, ਹਾਂਜੀ ਬਿਲਕੁਲ ਜੀ। ਪਸ਼ੂ ਬਾਹਰ ਮਿਲਦਾ ਬਹੁਤ ਘੱਟ ਆ ਜੀ, ਉਹ ਤੁਰ ਫਿਰ ਕੇ ਲੱਭ ਕੇ ਚੰਗਾ ਪਸ਼ੂ ਲੱਭਦਾ ਕੋਈ ਟਾਵਾਂ ਟਾਲਾ।
ਹਾਂਜੀ, ਬਾਹਰ ਮਿਲ ਲਓ, ਮਿਲਦਾ ਨੀ ਗਾ। ਹਾਂਜੀ, ਬੜਾ ਔਖਾ ਲੱਭਦਾ ਜੀ।
ਬਿਲਕੁਲ ਬਿਲਕੁਲ
ਤੇ ਆਪਾਂ ਲੈਣਾ ਵੀ ਜ਼ਿਆਦਾਤਰ ਸੂਇਆ ਸੋਇਆ ਹੁੰਦਾ ਹੈ, ਆਪਾਂ ਗੱਭਣ ਘੱਟ ਮਾਲ ਲੈਂਦੇ ਹਾਂ ਤੇ ਸੂਇਆ ਹੀ ਗਾਂ ਵੇਚਦੇ, ਉਹ ਵੀ ਐਂ ਤਸੱਲੀ ਕਰਕੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ ਜੀ ਜੀ।
ਹੂੰ।
ਤੇ ਅੱਜ ਛੇ ਨਗ ਘੱਟੋ ਘੱਟ ਹੈਗੇ ਆਪਣੇ ਕੋਲ, ਤੇ ਇੱਕ ਅੱਧਾ ਕੋਈ ਗੱਭਣ ਪਸ਼ੂ ਆ ਬਾਕੀ?
ਹਾਂਜੀ, ਛੇ ਨਾਗ ਆ ਜੀ। ਇੱਕ ਗੱਭਣ ਆ ਬਸ ਗਾਂ, ਬਾਕੀ ਮੱਝਾਂ ਸਾਰੀਆਂ ਸੂਣ ਵਾਲੀਆਂ। ਗਾਂ ਦੋ ਗਾਵਾਂ ਵੀ ਸੂਈਆਂ ਨੇ ਤੇ ਤਿੰਨੇ ਮੱਝਾਂ ਵੀ ਸੂਈਆਂ ਹੋਈਆਂ।
ਠੀਕ ਆ, ਠੀਕ ਆ, ਠੀਕ ਆ। ਤੇ ਭਾਜੀ ਸੁਖਵਿੰਦਰ ਸਿੰਘ ਜੀ ਆਜੋ, ਪਹਿਲੇ ਨੰਬਰ ਤੇ ਆ ਬੂਰੀ ਤੋਂ ਆਪਾਂ ਸਟਾਰਟ ਕਰ ਲਈਏ। ਆ ਬੂਰੀ ਦੀ ਮੈਂ ਆ ਗਈ ਆਪਣੇ ਕੋਲ।
ਹਾਂਜੀ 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 ਹਾਂਜੀ, ਬੂਰੀ।
ਤੇ ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਭਾਜੀ ਦੂਜਾ ਸੂਈ ਜੇ।
ਦੂਜਾ ਸੂਆ। ਦੇਣ ਕਿੰਨੇ ਹੋ ਗਏ?
ਦੋਣ ਭਾਜੀ ਆ ਕੱਟਾ ਆ, ਪਤਾ ਨਹੀਂ ਦਸਾਂ ਦਾ ਪੰਦਰਾਂ ਦਾ, ਇੰਨੇ ਕੁ ਦਾ ਹੈਗਾ ਜੀ।
ਠੀਕ ਆ ਜੀ।
ਹਾਂ ਹਾਂ, ਆਹ ਕੱਟਾ ਜੀ ਮਗਰ
ਕੋਈ ਵੀਰ ਆ ਦਸਾਂ ਦਸਾਂ ਕੁ ਦਿਨਾਂ ਦਾ ਕੱਟਾ ਮੰਨ ਲਏ, ਕੋਈ ਪੰਦਰਾਂ ਦਿਨਾਂ ਦਾ, ਠੀਕ ਹੈ।
ਆ, ਕੋਈ ਪੰਦਰਾਂ ਦਾ ਮੰਨ ਲਿਆ ਕਿ ਦਸਾਂ ਦਾ ਮੰਨ ਲਿਆ ਆਪਾਂ ਐਵੇਂ।
ਤੇ ਆਹ ਮੱਝ ਭਰਾਵੋ ਬੂਰੀ ਮੱਝ ਆ, ਠੀਕ ਆ। ਤੇ ਸੂਆ ਦੂਜਾ, ਦਸਾਂ ਪੰਦਰਾਂ ਦਿਨਾਂ ਦੀ ਸੂਈ। ਤੇ ਮੌਕੇ ਦਾ ਭਾਜੀ ਸੁਖਵਿੰਦਰ ਸਿੰਘ ਜੀ ਕਿੰਨਾ ਕੁ ਦੁੱਧ ਚਵਾ ਦਾਂਗੇ?
ਦੁੱਧ ਭਾਜੀ ਮੌਕੇ ਦਾ ਇਸ ਟਾਈਮ ਚੌਦਾਂ ਨਹੀਂ ਕਹਿਣਾ, ਤੇਰਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੈ।
ਤੇਰਾਂ ਕਿੱਲੋ ਦੀ।
ਹਾਂਜੀ, ਜਿਵੇਂ ਮਰਜ਼ੀ ਕੋ ਆਪਣੇ ਘਰੇ ਆ ਕੇ ਨਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ, ਸਵੇਰੇ ਸ਼ਾਮ ਟਾਈਮੋ ਟਾਈਮ ਚੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇਰਾਂ ਕਿੱਲੋ ਦੀ ਦੋਸਤੋ ਤਸੱਲੀ ਤੁਸੀਂ ਕਰ ਲਿਓ, ਠੀਕ ਆ।
ਹਾਂਜੀ
ਤੇ ਚੌਦਾਂ ਨਹੀਂ ਕਹਿਣਾ, ਕੋਈ ਸਾਢੇ ਨਹੀਂ ਕਹਿਣਾ ਚੌਦਾਂ, ਵੀ ਤੇਰਾਂ ਕਿੱਲੋ ਆ ਜਿਹੜਾ ਥੱਲੇ ਮੌਜੂਦ ਆ।
ਹਾਂਜੀ ਹਾਂਜੀ, ਜਿਹੜਾ ਹੈਗਾ ਨਾ ਉਹਨਾਂ ਹੀ, ਜਿੰਨਾ ਹੈਗਾ ਉਹਨਾਂ ਦੱਸਣਾ, ਘੱਟ ਨਿਕਲੇ ਸਾਡੀ ਜ਼ਿੰਮੇਵਾਰੀ ਹੈ।
ਬਿਲਕੁਲ ਠੀਕ ਆ। ਤੇ ਦੂਜਾ ਸੂਆ ਜਿਹੜਾ ਦੋਸਤੋ ਬਿਲਕੁਲ ਸੂਈ ਆ, ਠੀਕ ਆ।
ਦੂਜਾ ਸੂਆ ਭਾਜੀ।
ਮਾਰਕਿੰਗ ਜਿਵੇਂ ਥੋੜ੍ਹਾ ਜਿਹਾ ਨੀਲੀ ਦਾ ਪੱਖ ਵੀ ਪਸ਼ੂ ਦੇ ਵਿੱਚ ਹੁੰਦਾ ਵੀ ਉਹ ਹਿਸਾਬ ਦੀ ਮਾਰਕਿੰਗ ਤੁਸੀਂ ਵੇਖੋਗੇ ਹੈਗੀ ਆ। ਬਾਕੀ ਬੂਰੀ ਆ, ਠੀਕ ਆ ਜੀ, ਬੂਰੀ ਕੁੰਡੀ ਆ ਆਪਾਂ ਇਹਨੂੰ ਕਹਿ ਸਕਦੇ ਆ। ਤੇ ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ, ਠੀਕ ਆ। ਥੱਲੇ ਬੱਚਾ ਜਿਹੜਾ ਮੇਲ ਕਾਫ ਆ, ਕੱਟਾ ਥੱਲੇ। ਤੇ ਆਹ ਦੇਖੋ ਜੀ, ਕਈ ਨਾ ਧਲਿਆਰੇ ਧਲੂਰੇ ਨਹੀਂ ਪਸ਼ੂ ਨੂੰ ਪਾਏ ਹੁੰਦੇ।
ਹਾਂਜੀ ਹਾਂਜੀ, ਇੱਕ ਤੁਹਾਡੇ ਤੋਂ ਡਰਦੀ ਆ ਨਾ,
ਆਹ ਲਓ ਵੀ ਦੋਸਤੋ, ਇਹ ਆ ਪਹਿਲੇ ਨੰਬਰ ਤੇ ਮੈਂ ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ ਜੀ।
ਤੁਹਾਡੇ ਤੋਂ ਡਰਦੀ ਆ ਜਿਵੇਂ ਕੈਮਰਾ ਕੁਮਰਾ ਵੇਖ ਕੇ।
ਤੇ ਥੋੜਾ ਜਿਹਾ ਓਪਰਾ ਕਰਕੇ ਨਾ, ਜਿਵੇਂ ਆਪਣੇ ਹੱਥ ਹੁਣ ਥੋੜਾ ਕੈਮਰਾ ਕਰਕੇ ਆ, ਇਹ ਥੋੜਾ ਪਸ਼ੂ ਓਪਰਾ ਕਰਦਾ ਤੇ।
ਗੋਹੇ ਦੀ ਕੋਈ ਗੱਲ ਨਹੀਂ ਹੈਗੀ, ਜਿਵੇਂ ਮਰਜ਼ੀ ਕੋਈ ਤਸੱਲੀ ਕਰੇ, ਜੇ ਕਿਸੇ ਨੂੰ ਮਾਰੇ ਘੂਰੇ ਆਪਾਂ ਮੱਝ ਵਾਪਸ ਵੀ ਲੈ ਸਕਦੇ।
ਠੀਕ ਹੈ ਜੀ। ਤੇ ਭਾਜੀ ਸੁਖਵਿੰਦਰ ਸਿੰਘ ਜੀ, ਕਿੰਨੀ ਕੁ ਡਿਮਾਂਡ ਤੇ ਲੈਣ ਦੇਣ ਫਿਰ ਕੀ ਕੀਤਾ ਜੀ?
ਡਿਮਾਂਡ ਤਾਂ ਭਾਜੀ ਜਿੱਡੀ ਮੱਝ ਆ, ਦੁੱਧ ਵੀ ਬਹੁਤ ਆ, ਭਲਾ ਕੋਈ ਲੱਖ ਕਰਾ ਲੇ, ਭਲਾ ਕੋਈ ਕਰਾ ਲੇ ਅਠਾਨਵੇਂ ਸਤਾਨਵੇਂ, ਪਰ ਆਪਾਂ ਨਾ ਅੱਜ ਮੁੱਲ ਉਹਨਾਂ ਕੀ ਕਰਨਾ ਜਿਹਦੇ ਜੋ ਮੁੜ ਕੇ ਨਾ ਮੱਝ ਦੇ ਦਾਂਗੇ ਭਾਜੀ ਆਪਾਂ ਤਰਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ, ਤਰਾਨਵੇਂ ਦੀ।
ਹਾਂ, ਉਹ ਚ ਥੋੜਾ ਬਹੁਤਾ ਛੋਟ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ,
ਦੁੱਧ ਤੇਰਾਂ ਕਿੱਲੋ ਤੋਲ ਕੇ ਦੇਵਾਂ ਘਰੇ ਆਪਦੇ।
ਠੀਕ ਹੈ ਜੀ।
ਹਾਂਜੀ,
ਵੀ ਦੁੱਧ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਵੀ ਬਾਰਾਂ ਨਿਕਲ ਆਊਗਾ।
ਨਾ ਨਾ ਬਾਰਾਂ ਨਹੀਂ ਨਿਕਲੂਗਾ, ਤੇਰਾਂ ਨਿਕਲੂਗਾ ਜੇ ਕਵਾਂਗੇ ਤੇ।
ਠੀਕ ਹੈ ਜੀ।
ਹਾਂਜੀ ਹਾਂ
ਬਾਕੀ ਆਹ ਬੱਚਾ ਭਰਾਵੋ, ਠੀਕ ਆ, ਬਿੱਲੀ ਮਣਕੀ ਆਕਾ ਕੱਟਾ ਥੋੜਾ ਜਿਹਾ ਤੁਸੀਂ ਵੇਖ ਸਕਦੇ, ਓਵਰ ਵਾਈਟਨੈਸ ਬੇਸ਼ੱਕ ਹੈਗੀ ਆ, ਚਲੋ ਕਿਸੇ ਹਾਂ
ਹਾਂ, ਬਾਕੀ ਆ ਨੀਲੀ ਦਾ ਤੇ ਮੱਝ ਵੀ ਨੀਲੀ ਥੋੜਾ ਥੋੜਾ ਪੱਖ ਰੱਖਦੀ, ਪਿਓਰ ਨਹੀਂ ਹੈਗੀ।
ਪਿਓਰ ਨਹੀਂ ਹੈਗੀ, ਪੱਖ ਹੈਗਾ, ਪਰਸੈਂਟੇਜ ਚਲੋ ਹੈਗੀ ਹੈ ਥੋੜੀ ਬਹੁਤੀ।
ਹਾਂ ਹੈਗੀ ਆ, ਪਰ ਉਹ ਆਪਾਂ ਆਖਦੀ ਵੀ ਪਿਓਰ ਨੀਲੀ ਫਲਾਂ, ਉਹ ਨਹੀਂ ਕੰਮ।
ਨਹੀਂ ਜੀ ਨਹੀਂ, ਬਿਲਕੁਲ ਜੋ ਹੈਗਾ ਬਿਲਕੁਲ ਸਾਹਮਣੇ ਆ।
ਹਾਂ, ਜੋ ਹੈਗਾ ਉਹ ਹੈਗਾ। ਬੂਰੀ ਆ ਪ੍ਰੋਪਰ, ਸੀਲ ਠੰਡੀ ਆ, ਚੋਣ ਪੋਲੀ ਹੋਊਗੀ, ਕਿਸੇ ਵੀ ਥਾਂ ਚੋਂ ਭੂਰ ਛੱਟਾ ਹੋਵੇ ਉਹਦੀ ਵੀ ਆਪਣੀ ਗਰੰਟੀ ਆ।
ਤੇ ਬਸ ਬਸ ਬਾਕੀ ਠੀਕ ਆ। ਬਾਕੀ ਥਣ ਥੂਣ ਜਿਹੜਾ ਦੋਸਤੋ ਵਧੀਆ, ਠੀਕ ਆ, ਪੱਧਰ ਥਣ ਲੇਵਾ ਤੇ ਬਿਲਕੁਲ ਥਣ ਵੀ ਜਿਹੜੇ ਭੈਣ ਬਿਲਕੁਲ ਸਾਈਜ਼ ਵੀ ਇੱਕੋ ਜਿਹੇ ਆ।
ਹਾਂ ਨਾ, ਇੱਕ ਨੰਬਰ। ਉਹ ਟਾਈਮ ਜ਼ਿਆਦਾ ਲੱਗ ਜਾਂਦਾ, ਨਹੀਂ ਤਾਂ ਆਪਾਂ ਨਾ ਚਵਾਈ ਵੀ ਕਰਾ ਸਕਦੇ ਹਾਂ ਇਹਦੇ ਵਿੱਚ।
ਅੱਛਾ ਜੀ, ਆ ਬਿਲਕੁਲ ਬਿਲਕੁਲ, ਚਲੋ ਕਿਸੇ
ਹਾਂਜੀ ਹਾਂ, ਟਾਈਮ ਬਹੁਤ ਲੱਗਦਾ ਫਿਰ, ਜੇ ਕਹੋ ਤੇ ਕਰਾ ਦਾਂਗੇ, ਜੇ ਕਿ ਆਨਲਾਈਨ ਚੋਣੀ ਤਾਂ ਵੀ ਚਵਾ ਸਕਦਾ।
ਬਿਲਕੁਲ ਜੀ, ਠੀਕ ਹੈ ਜੀ। ਤੇ ਜ਼ਰੂਰ ਜੇਕਰ ਆਪਣਾ ਗੁੰਜਾਇਸ਼ ਹੋਈ ਤਾਂ ਆਪਾਂ ਜ਼ਰੂਰ ਕਰਕੇ ਦਿਖਾਵਾਂਗੇ। ਇਸ ਤੋਂ ਬਾਅਦ
ਹਾਂਜੀ, ਜੇ ਹੋਈ ਤਾਂ ਆਪਾਂ ਬੱਚਾ ਲਾ ਕੇ ਪਸਮਾ ਕੇ ਵਿਖਾ ਦਾਂਗੇ।
ਭਾਜੀ ਆ ਇਸ ਮੱਝ ਦੀ ਕੀ ਇਨਫੋਰਮੇਸ਼ਨ ਹੈ ਜੀ?
ਭਾਜੀ ਇਹਦਾ ਬੱਚਾ ਨਹੀਂ ਹੈਗਾ ਜੇ, ਇੱਕ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਤੇ ਗਰੰਟੀ ਆਪਣੀ ਕੋਈ ਨਹੀਂ।
ਹਾਂਜੀ, ਅੱਛਾ ਅੱਛਾ ਜੀ,
ਠੀਕ ਨਹੀਂ, ਕਿਉਂਕਿ ਇੱਕ ਮਹੀਨੇ ਦੀ ਕੋਈ ਗਰੰਟੀ ਨਹੀਂ ਹੁੰਦੀ, ਮੁੜ ਕੇ ਕੱਲ ਨੂੰ ਕੋਈ ਕਵੇ ਵੀ ਲੱਗੀ ਸੀ ਤੂੰ ਭਾਊ ਝੂਠ ਮਾਰਿਆ ਉਹ ਆ।
ਹਾਂ ਇੱਕ ਮਹੀਨਾ ਜਿਹੜਾ ਦੋਸਤੋ ਬਣੀ ਨੂੰ ਹੋ ਗਿਆ ਟਾਈਮ, ਚਾਹੇ ਏ ਆਈ ਮੰਨ ਲਓ ਕੋਈ, ਤੇ ਪਰ ਗਰੰਟੀ ਵਾਲੀ ਗੱਲ ਕੋਈ ਨਹੀਂ।
ਹਾਂ,
ਚਲੋ ਵੇਰਵਾ ਪਾਤਾ ਵੀ ਜੇ ਹੱਥੀਂ ਬਣੀ ਆ ਜਾਂ ਕੁਛ ਵੀ।
ਬਣੀ ਆ ਸਾਡੇ ਹੱਥੀਂ ਬਣੀ ਆ।
ਅੱਛਾ, ਘਰ ਦੀ ਮੈਂ।
ਇਹ ਮੱਝ ਸਾਡੀ ਘਰ ਦੀ ਆ, ਅਸੀਂ ਲਿਆਂਦੀ ਨੀ ਗੀ।
ਤੇ ਸੂਆ ਕਿੰਨਵਾਂ ਮੰਨੀ ਜਾਂਦਾ ਫਿਰ ਜੀ?
ਇਹ ਸੂਆ ਮੰਨ ਲਓ, ਕੋਈ ਚੌਥਾ ਮੰਨ ਲੈ, ਕੋਈ ਪੰਜਵਾਂ ਮੰਨ ਲੈ, ਕੋਈ ਤੀਜਾ ਮੰਨ ਲੈ।
ਆ ਠੀਕ, ਮੱਝ ਚਲੋ ਸੂਇਆਂ ਦੇ ਵਿੱਚ ਹੈਗਾ ਪਸ਼ੂ।
ਹਾਂ, ਸੂਇਆਂ ਦੀ ਹੈਗੀ ਆ, ਐਵੇਂ ਕਹਿ ਨਹੀਂ।
ਤੇ ਹੁਣ ਦੁੱਧ ਬਿੱਲ ਮੌਕੇ ਤੇ ਕੀ ਹਾਜ਼ਰ ਹੈ ਜੀ?
ਮੌਕੇ ਦੁੱਧ ਅੱਠ ਕਿਲੋ ਜੀ ਪੂਰਾ ਵਿਖਾਲਾ, ਨੌ ਕਰ ਦੋ, ਦਸ ਕਹਿ ਦੋ, ਨਹੀਂ ਉਹ ਨਹੀਂ ਗੱਲ।
ਅੱਠ ਕਿਲੋ ਆ। ਠੀਕ ਹੈ ਜੀ।
ਜਿਹੜਾ ਅੱਠ ਕਿਲੋ ਅਗਲੇ ਠੰਡਾ ਚੋ ਲੈਣਾ ਨਾ, ਉਹ ਦੁੱਧ ਆ।
ਹਾਂ, ਅੱਠ ਕਿਲੋ ਜਿਹੜਾ ਦੁੱਧ ਆ ਦੋਸਤੋ ਜਿਹੜਾ ਚੋ ਲੈਣਾ ਕਿਸੇ ਵੀਰ ਨੇ, ਠੀਕ ਆ।
ਹੂੰ
ਤੇ ਥਣ ਭਾਂਡਾ ਬਿਲਕੁਲ ਤੁਸੀਂ ਆ ਨਜ਼ਦੀਕ ਤੋਂ ਦੇਖ ਲਓ ਵੀ ਬਿਲਕੁਲ ਪੱਧਰ ਹੈਗਾ, ਠੀਕ ਆ।
ਸੱਜਣਾ ਵਰਗਾ ਜੀ।
ਤੇ ਸੱਜਰ ਮੱਝਾਂ ਦੇ ਘੱਟੋ ਘੱਟ ਵੀ ਅੱਠ ਦਸ ਕਿਲੋ ਦੁੱਧ ਹੀ ਹੁੰਦਾ।
ਹਾਂਜੀ, ਓਨਾ ਹੀ ਹੁੰਦਾ ਜੀ।
ਤੇ ਭਾਅ ਪੜਤਾ ਵੀ ਇਹਦਾ ਮੈਨੂੰ ਲੱਗਦਾ ਫਿਰ ਉਸ ਹਿਸਾਬ ਨਾਲ ਜਾਇਜ਼ ਹੀ ਹੈ। ਚਲੋ
ਭਾਅ ਪਰ ਤਾਂ ਜਾਇਜ਼ ਹੀ ਕਰਨਾ ਜੀ ਆਪਾਂ।
ਠੀਕ ਆ, ਦਿਖਾਈਏ ਜੀ ਖੋਲ ਕੇ ਵੀ, ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ।
ਹਾਂ, ਖੋਲ ਕੇ ਦਿਖਾ ਦਿਓ। ਇਸ ਤਰ੍ਹਾਂ ਹੀ ਮਿਲਦੀ ਆ ਥਾਪੀ ਤੇ ਹੀ, ਕੋਈ ਟੀਕਾ ਨਹੀਂ, ਕੋਈ ਵੰਗਾ ਨਹੀਂ।
ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਟੀਕਾ ਟੱਲਾ ਜਾਂ ਕੋਈ ਦੋਸਤੋ ਬੰਗਾ ਰੱਸੀ ਪਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਜਿਹੜਾ ਤੁਸੀਂ ਮਿਲਦੀ ਆ ਥਾਪੀ ਤੇ, ਦੋਵੇਂ ਟਾਈਮ ਥਾਪੀ ਤੇ ਮਿਲਦੀ ਆ। ਆਹ ਜਿਹੜਾ ਤੁਸੀਂ ਥਣ ਚੱਡਾ ਵੇਖ ਸਕਦੇ ਹੋ ਤੇ ਬਿਲਕੁਲ ਮੈਂ ਬਿਲਕੁਲ ਪਤਲਾ ਜਿਹਾ ਪਿੰਡਾ, ਠੀਕ ਹੈ ਜੀ, ਪਤਲੀ ਚਮੜੀ ਆ ਬਿਲਕੁਲ। ਤੇ ਟਾਈਮ ਦੋਨੋਂ ਮਿਲਦੀ ਹੈ ਨਾ ਜੀ?
ਦੋਨੋਂ ਟਾਈਮ ਵੀਰ ਐ ਟਾਈਮ ਜਦੋਂ ਮਰਜ਼ੀ ਚਲੋ।
ਠੀਕ ਹੈ, ਬਾਈਆਂ ਦਾ ਵੀ ਦੋਨੋਂ ਟਾਈਮ ਜਿਹੜੀ ਆ ਦੋਸਤੋ ਮਿਲਦੀ ਆ, ਠੀਕ ਹੈ। ਕੋਈ ਵੀਰਾਂ ਦੀ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਸਕਦਾ। ਅੱਠ ਕਿੱਲੋ ਜਿਹੜਾ ਮੌਜੂਦਾ ਇਹਦੇ ਕੋਲ ਜਿਹੜਾ ਹਾਜ਼ਰ ਆ, ਠੀਕ ਆ, ਦੁੱਧ। ਤੇ
ਇਹ ਨਹੀਂ ਵੀ ਅੱਠ ਕਿਹਾ ਤੇ ਛੇ ਨਿਕਲੂ, ਪੰਜ ਨਿਕਲੂ।
ਭਾਜੀ ਕਿੰਨੀ ਡਿਮਾਂਡ ਫਿਰ ਇਸ ਮਾਂਹ ਦੀ?
ਡਿਮਾਂਡ ਵਾ ਜੀ ਭਾਈ ਭਲਾ ਕਰੀਏ ਬਵੰਜਾ ਪਚਵੰਜਾ, ਉਹ ਕੋਈ ਫਾਇਦਾ ਨਹੀਂ।
ਆ
ਮੱਝ ਆਪਾਂ ਦੇਣੀ ਆ ਹਾਂ ਨਾ ਸੰਤਾਲੀ ਹਜ਼ਾਰ।
ਸੰਤਾਲੀ ਹਜ਼ਾਰ ਦੀ।
ਹਾਂਜੀ, ਉਹ ਚੋਂ ਥੋੜਾ ਬਹੁਤ ਛੋਟ ਛੱਪਾ ਕਰਦਾ।
ਠੀਕ ਆ ਜੀ, ਠੀਕ ਹੈ ਜੀ, ਸੰਤਾਲੀ ਹਜ਼ਾਰ ਦੀ ਹੈ ਦੋਸਤੋ, ਠੀਕ ਹੈ।
ਹਾਂ
ਤੇ ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂ, ਵੱਡੀ ਮੱਝ ਆ, ਕੋਈ ਉਹੋ ਜਿਹੀ ਨਹੀਂ ਲੱਗੀ ਸਾਡੇ ਹੱਥੀਂ ਆ, ਸਾਡੀ ਘਰੋਂ ਹੀ ਮੱਝ ਅਸੀਂ ਵੇਚਣ ਲੱਗੇ।
ਹਾਂ ਠੀਕ ਹੈ, ਠੀਕ ਹੈ,
ਇਹ ਨਹੀਂ ਅਸੀਂ ਮੁੱਲ ਲਿਆਂਦੀ, ਪਹਿਲਾਂ ਲਿਆਂਦੀ, ਹੁਣ ਅਸੀਂ ਆਪਦੇ ਘਰੋਂ ਵੇਚਣ ਲੱਗੇ।
ਠੀਕ ਹੈ। ਨਾਲ ਡੇਅਰੀ ਦਾ ਕੰਮ ਆ ਦੋਸਤੋ, ਤੇ ਡੇਅਰੀ ਦਾ ਕੰਮ ਨਾਲ ਤੇ ਇਹ ਮੈਂ ਜਿਹੜੀ ਆ ਦੋਸਤੋ ਬਿਲਕੁਲ ਅੱਠ ਕਿਲੋ ਹਾਜ਼ਰ ਆ।
ਹਾਂ, ਡੇਅਰੀ ਦਾ ਸਾਡਾ ਕੰਮ ਆ। ਹਾਂ,
ਰੇਟ ਭਾਅ ਪੜਤਾ ਤੁਹਾਨੂੰ ਦੱਸਤਾ, ਠੀਕ ਹੈ ਜੀ। ਤੇ ਇੱਕ ਆਹ ਅੱਗੇ ਆ ਗਈ ਆਪਣੇ ਕੋਲ ਨੀਲੀ ਦੀ ਹੈ।
ਚੋਣ ਇੱਕ ਨੰਬਰ ਆ, ਪਹਾੜੇ ਤੇ ਮਿਲਦੀ ਆ। ਹਾਂਜੀ, ਇਹ ਪਿਓਰ niliravi ਵੇਖੋ ਜੀ,
ਹੂੰ ਤੇ ਮੈਂ ਚੰਗੀ ਆ। ਕੀ ਰਿਕਾਰਡ ਆ ਜੀ ਇਹਦਾ, ਕੀ ਹਿਸਾਬ ਕਿਤਾਬ ਹੈ?
ਬਹੁਤ ਸਾਰੇ ਹਿਸਾਬ ਕਿਤਾਬ ਭਾਜੀ। ਸੂਈ ਤਾਂ ਹੈਗੀ ਆ ਵੀਹਾਂ ਪੰਜੀਆਂ ਦਿਨਾਂ ਦੀ।
ਹਾਂਜੀ
ਬੱਚਾ ਇਹਦਾ ਉਹਨਾਂ ਦੇ ਘਰੇ ਗਿਆ ਸੀ ਮਾਰ ਬੂਛੀ ਤੇ, ਉਹਨਾਂ ਘਰੇ ਮਿਲਦੀ ਸੀ ਥਾਪੀ ਤੇ ਬੂਛੀ ਤੇ, ਜਿਸ ਤਰ੍ਹਾਂ ਮਰਜ਼ੀ।
ਜੀ। ਹੂੰ ਹੂੰ ਹੂੰ
ਠੀਕ ਆ, ਆਪ ਆਪਾਂ ਲਿਆਂਦੀ ਉਹਨਾਂ ਘਰੋਂ ਚੋ ਕੇ ਉਵੇਂ ਵਧੀਆ, ਤੇ ਉਹ ਵੀਡੀਓ ਵੀ ਹੈਗੀ ਚੋਂਦੇ ਪਏ ਦੀ, ਮੈਂ ਬੜੇ ਰਮਾਨ ਨਾਲ ਮਿਲਦੀ ਆ।
ਅੱਛਾ। ਹੂੰ ਹੂੰ ਹੂੰ
ਆਪਣੇ ਘਰੇ ਆ ਕੇ ਥੋੜਾ ਜਿਹਾ ਜੀ ਨਹੀਂ ਲਾਇਆ, ਮਿਲਦੀ ਨਹੀਂ ਗੀ। ਟੀਕਾ ਲਾ ਕੇ ਚੋਂਦੇ ਆ।
ਹਾਂ,
ਦੁੱਧ ਉੱਥੋਂ ਬਾਰਾਂ ਹੀ ਚੋ ਕੇ ਲਿਆਂਦਾ, ਇਸ ਟਾਈਮ ਦਸ ਗਿਆਰਾਂ ਅਜੇ ਵੀ ਪੱਕਾ ਹੈਗਾ।
ਵੀਹ ਪੰਜੀ ਦਿਨ ਹੋ ਗਏ ਆ।
ਹਾਂ, ਵੀਹ ਪੱਚੀ ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ।
ਹਾਂ,
ਵੈਸੇ ਆਪਾਂ ਕਿੰਨੇ ਕੁ ਦੋ ਡੰਗ ਦੀ ਚਵਾਈ ਉਹਨਾਂ ਘਰੇ ਕੀਤੀ ਹੋਊਗੀ, ਕੋਈ ਇੱਕ ਡੰਗ ਦੀ ਕੀਤੀ?
ਉਹਨਾਂ ਕੋਲੇ ਭਾਜੀ ਬਾਰਾਂ ਕਿੱਲੋ ਚੋ ਕੇ ਲਿਆਂਦਾ, ਪਰ ਆਪਣੇ ਘਰੇ ਆ ਕੇ ਕਿੱਲੋ ਕੁ ਖੰਡ ਘਟੀ ਆ।
ਹਾਂ ਹਾਂ।
ਗਿਆਰਾਂ ਤੇ ਦਸ ਦੇ ਵਿੱਚ ਪੱਕਾ, ਦਸ ਤੋਂ ਨਹੀਂ ਘਟਦਾ, ਗਿਆਰਾਂ ਵੀ ਹੋ ਜੇ ਤੇ ਹੋ ਜੇ।
ਹੂੰ ਹੁਣ ਮੌਕੇ ਦਾ ਜਿਹੜਾ ਆਪਾਂ ਚਵਾਉਣਾ।
ਹਾਂ, ਮੌਕੇ ਤੇ ਦਸ ਕਿੱਲੋ ਦੁੱਧ ਜਿਹੜਾ ਨਾ ਪੱਕਾ, ਇਹ ਵਿਖਾਲਾ ਵਖੂਲਾ ਨਹੀਂ ਕਹਿੰਦੇ ਆਪਾਂ।
ਹਾਂ,
ਇਹ ਨਹੀਂ ਵੀ ਕਹਿਣਾ ਦਸ ਆ, ਨਿਕਲੂਗਾ ਅੱਠ ਸੱਤ ਨਾ।
ਦੋਨੋਂ ਦੋਨੋਂ ਟਾਈਮ ਦੋਨੋਂ ਡੰਗ ਟੀਕਾ।
ਦੋਨੋਂ ਟਾਈਮ ਟੀਕਾ ਲੈਂਦੀ ਆ ਜੀ, ਜੀ ਨਹੀਂ ਲਾਉਣ ਡਈ ਮੱਝ, ਅੱਧੀ ਰਹਿ ਗਈ ਆ ਮੱਝ।
ਠੀਕ ਆ।
ਮੱਝ ਬਹੁਤ ਵੱਡੀ ਤਗੜੀ ਰਾਜੀ ਮੱਝ।
ਲਓ ਵੀ ਦੋਸਤੋ, ਬੱਚਾ ਸੀਗਾ ਨਾਲ, ਫਿਲਹਾਲ ਬੱਚਾ ਮਰਨ ਕਰਕੇ ਅਗਲੇ ਘਰ ਤਾਂ ਚਲੋ ਮਿਲਦੀ ਰਹੀ ਆ, ਪਰ ਇੱਥੇ ਆ ਕੇ ਦੋ ਚਾਰ ਦਿਨ ਹੋ ਗਏ ਜੀ ਨਹੀਂ ਵੀਰਾਂ ਦਾ ਲਾਇਆ।
ਹੂੰ
ਤੇ ਬਾਰਾਂ ਲੀਟਰ ਸੀਗਾ ਦੁੱਧ ਕੋਲ, ਪਰ ਹੁਣ ਦਸ ਗਿਆਰਾਂ ਦਸ ਗਿਆਰਾਂ ਦੇ ਵਿਚਕਾਰ ਜਿਹੜਾ ਦੁੱਧ ਆ, ਠੀਕ ਆ।
ਐ ਪੱਕਾ ਵੇਖੋ ਕਿਤਨਾ ਸੋਹਣੀ ਮੈਂ ਲੇਵਾ ਲੂਵਾ ਬੜੀ
ਤੇ ਬਾਕੀ ਸੋਹਣੀ ਪੂਰੀ ਆ, ਫੱਬ ਫੁੱਬ ਪੂਰੀ ਆ, ਸਿੰਗਲ ਖੱਡੀ ਦੀ ਨੀਲੀ ਦੀ ਮੈਂ ਆ, ਠੀਕ ਆ।
ਪੂਰੀ ਨੀਲੀ, ਦੂਜਾ ਸੂਆ ਝੋਟੀ।
ਆਹ ਦੇਖੋ ਦੂਜਾ ਸੂਆ ਸੂਈ ਹੈ, ਪਿਓਰ ਜਿਹੜਾ ਦੂਜਾ ਓਰੀਜਨਲ, ਠੀਕ ਆ।
ਹਾਂ ਹਾਂ ਹਾਂ, ਚਾਰੇ ਪੈਰ ਅੱਖਾਂ ਬਿੱਲੀਆਂ ਸਾਰਾ ਕੁਝ, ਬਸ ਸੂ ਦੇ ਨਿਸ਼ਾਨ ਨਹੀਂ ਹੈਗਾ, ਬਾਕੀ ਸਾਰੀ ਨੀਲੀ ਦੀ ਪ੍ਰੋਪਰ।
ਤੇ ਪੈਰ ਪੂਰ ਧੋਤੇ ਆ ਤੇ ਬਾਕੀ ਹਾਂ ਤੇ ਚਵਾਈ ਚੁਈ ਇੱਕ ਨੰਬਰ ਆ ਜੀ।
ਮੈਂ ਨਾ ਇੱਕ ਨੰਬਰ ਰੂ ਵਰਗੀ ਐਡੀ ਪੋਲੀ, ਛੱਡ ਦੋ ਗੱਲਾਂ।
ਠੀਕ ਆ ਭਾਜੀ।
ਹਾਂ,
ਸੁਖਵਿੰਦਰ ਭਾਜੀ ਤੋਰ ਦਈਏ, ਦਿਖਾਈਏ ਨਾ। ਸੋ
ਆਪਾਂ ਇਸੇ ਕਰਕੇ ਡੰਗਰ ਨਾ ਆ ਲਓ।
ਲਓ ਜੀ, ਥੋੜਾ ਭਾਜੀ ਅੱਗੋਂ ਮੋੜ ਲਿਆਓ ਜੀ, ਐ ਨੂੰ ਥੋੜਾ ਜਿਹਾ ਇਹਨੂੰ ਲੰਮਾ ਤੋਰ ਕੇ ਇੱਥੋਂ ਅੱਗੋਂ ਲੈ ਆਓ ਜੀ। ਬਾਕੀ ਥਣ ਚੱਡਾ ਜਿਹੜਾ ਦੋਸਤੋ ਤੁਸੀਂ ਵੇਖ ਲਓ, ਵਖਾਲਾ ਦਾ ਬੇਸ਼ੱਕ ਬਾਰਾਂ ਦਾ, ਪਰ ਦਸ ਤੋਂ ਗਿਆਰਾਂ ਲੀਟਰ ਬਿਲਕੁਲ ਜਿਹੜਾ ਮੌਕੇ ਦਾ ਹਾਜ਼ਰ ਹੈ ਹੁਣ, ਠੀਕ ਆ, ਜਿਹੜਾ ਕਿਸੇ ਵੀਰ ਨੇ ਚੁਵਾਈ ਕਰ ਲੈਣੀ ਤੁਸੀਂ। ਤੇ ਡਿਮਾਂਡ ਫਿਰ ਇਹਦੀ ਕਿੰਨੀ ਕਰਤੀ ਹੈ ਜੀ?
ਡਿਮਾਂਡ ਭਾਜੀ ਲਿਆਂਦੀ ਤਾਂ ਮਹਿੰਗੀ ਆ, ਪਰ ਹੁਣ ਨਾ ਵੀ ਕੰਮ ਸੈੱਟ ਸੈੱਟ ਹੀ ਰੱਖਣਾ, ਕਿਉਂਕਿ ਵੀ ਮਿਲਦੀ ਨਹੀਂ ਪਈ ਅਜੇ, ਕੀ ਪਤਾ ਦਸ ਦਿਨ ਲਾਵੇ ਮਿਲਣ ਤੇ ਦੋ ਜਾਂ ਚਾਰ ਦਿਨ ਲਾਵੇ ਜੀ ਲਾਉਣ ਚ।
ਹਾਂ ਹਾਂ ਜੀ। ਹੂੰ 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 ਹੂੰ
ਹਾਂ, ਮੁੱਲ ਕਰਨ ਨੂੰ ਵੀਰ ਜਿਹੜਾ ਜਾਇਜ਼ ਆ ਪਝੱਤਰ ਆ, ਉਹ ਚ ਤਿੰਨ ਹਜ਼ਾਰ ਛੱਡਦਾ, ਬਹੱਤਰ ਹਜ਼ਾਰ ਦੀ ਹਾਂ ਨਾ ਦੇ ਦਾਂ।
ਹਾਂਜੀ, ਬਹੱਤਰ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ, ਬਹੱਤਰ ਹਜ਼ਾਰ ਦੀ ਭਰਾਵੋ, ਹਾਂ ਨਾ, ਠੀਕ ਹੈ।
ਹਾਂ, ਬਿਲਕੁਲ ਦਸ ਤੋਂ ਉੱਪਰ ਦੁੱਧ ਹੋਊਗਾ, ਗਿਆਰਾਂ ਹੋਊਗਾ, ਦਸ ਨਹੀਂ ਹੁੰਦਾ।
ਹੂੰ
ਤੇ ਬਾਰਾਂ ਗਿਆਰਾਂ ਦੀ, ਬਾਰਾਂ ਗਿਆਰਾਂ ਦੇ ਵਿੱਚ ਆ ਬੜੇ ਰਮਾਨ ਨਾਲ ਦੁੱਧ ਆ। ਬਾਅਦ ਮਿਲਦੀ ਜੂੜ ਪਵਾ ਲੈਂਦੀ ਮਗਰਲੀਆਂ ਲੱਤਾਂ ਨੂੰ, ਇਹ ਵੀ ਨਹੀਂ ਐਡੀ ਗੱਲ ਵੀ ਜ਼ਿਆਦਾ ਨਹੀਂ ਖਰਾਬ ਕਰਦੀ, ਪਿੱਛੇ ਇਹਨਾਂ ਲੱਤਾਂ ਨੂੰ ਰੱਸੀ ਪਵਾ ਲੈਂਦੀ ਆ ਤੇ ਟੀਕਾ ਲਾ ਕੇ ਚੋ ਲੈਂਦੇ ਆ।
ਠੀਕ ਹੈ। ਹੂੰ ਠੀਕ ਹੈ ਜੀ, ਠੀਕ ਆ। ਤੇ ਸਮਾਂ ਮਹੀਨਾ ਪੱਚ ਕਿੰਨੇ ਦਿਨ ਦੱਸਿਆ?
ਹਾਂ, ਮਹੀਨਾ ਲਾ ਲਓ ਜੀ ਤੁਸੀਂ, ਜਾਂ ਇਹ ਨਹੀਂ ਕਹਿਣਾ ਹੁਣ ਬੱਚਾ ਨਹੀਂ ਹੈਗਾ, ਅਗਲਾ ਐਵੇਂ ਆਖੀ ਜਾਵੇ ਕੀ ਪਤਾ ਭਾਊ।
ਮਹੀਨਾ ਹਨਾ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ,
ਸੋ ਇਹ ਦੋਸਤੋ ਡਿਟੇਲ ਆ ਇਸ ਝੋਟੀ ਦੀ, ਠੀਕ ਆ, ਦੂਜਾ ਸੂਆ ਸੂਈ ਹੈ ਤੇ
ਉਹ ਮੱਝ ਨਾ ਜਿਹੜੀ ਉਹ ਮੱਝ ਵੇਚਣੀ ਅਸੀਂ ਤਾਂ ਲਾਈ ਆ ਵੀ ਜੇ ਆ ਨਾ ਵੀ ਕਿ ਇਹਨੂੰ ਘਰੇ ਰੱਖਾਂਗੇ, ਉਹਨੂੰ ਵੇਚ ਦਾਂਗੇ।
ਹਾਂ ਹੂੰ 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 ਬਿਲਕੁਲ
ਹਾਂ, ਚੱਲ ਜੇ ਦੋਵੇਂ ਵੇਚੀਆਂ ਵੱਖਰੀ ਗੱਲ, ਨਹੀਂ ਤਾਂ ਉਹ ਉਹ ਵੇਚ ਲਾਂਗੇ ਤੇ ਇਹ ਮੱਝ ਤਾਜ਼ੀ ਵੀ ਆ ਤੇ ਚੰਗੀ ਵੀ ਆ, ਇਹਨੂੰ ਘਰੇ ਰੱਖ ਲਾਂਗੇ, ਹੋਰ ਦਸ ਦਿਨ ਟਿਕ ਜੂ।
ਬਿਲਕੁਲ ਬਿਲਕੁਲ, ਨਾਲੇ ਨਵੀਂ ਆ, ਪਹਿਲਾ ਦੂਜਾ ਦੂਜਾ ਸੂਆ ਜੀ।
ਹਾਂ, ਮੈਂ ਹੋਰ ਦਸਾਂ ਦਿਨਾਂ ਨੂੰ ਟਿਕ ਜੂਗੀ, ਪੈਸੇ ਜ਼ਿਆਦੇ ਲਾਏ ਅਸੀਂ ਇਹਨੇ, ਚੱਲ ਕੋਈ ਗੱਲ ਨਹੀਂ।
ਬਿਲਕੁਲ ਸਹੀ ਆ, ਸਹੀ ਆ। ਤੇ ਇਸ ਤੋਂ ਬਾਅਦ ਦੋਸਤੋ ਆ ਤਿੰਨ ਵਹਿੜਾਂ ਜਿਹੜੀਆਂ ਤੁਹਾਨੂੰ ਆਪਾਂ ਦਿਖਾ ਦਾਂਗੇ, ਇਸ ਤੋਂ ਬਾਅਦ ਤਿੰਨ ਵਹਿੜਾਂ ਸਟਾਰਟ ਹੋ ਜਾਂਦੀਆਂ ਨੇ। ਇਸ ਵਹਿੜ ਦੀ ਕੀ ਡਿਟੇਲ ਆ ਭਾਜੀ ਸੁਖਵਿੰਦਰ ਜੀ?
ਭਾਜੀ ਇਹ ਦੂਜੇ ਸੂਏ ਸੂਈ ਜੇ, ਮਗਰ ਇਹਦੇ ਵੱਛੀ ਆ ਤੇ ਦੁੱਧ ਇਸ ਟਾਈਮ ਥੱਲੇ ਚੌਦਾਂ ਕਿੱਲੋ ਆ।
ਦੂਜੇ ਸੂਬੇ। ਹਾਂਜੀ, ਚੌਦਾਂ ਕਿਲੋ ਦੁੱਧ ਆ, ਮਗਰ ਵੱਛੀ ਆ।
ਹਾਂਜੀ, ਦਿਨ ਭਾਜੀ ਇਹਨੂੰ ਵੀਹ ਕੁ ਦਿਨ ਹੋ ਗਏ ਸੂਈ ਨੂੰ, ਵੱਛੀ ਮਗਰ ਬਹੁਤ ਪਿਆਰੀ ਇਹਦੇ, ਐਨ ਬਰਾਬਰ ਸੇਮ।
ਦਿਨ ਕਿੰਨੇ ਹੋ ਗਏ ਆ ਜੀ? ਵੀਹ ਦਿਨ ਸਮਾਂ। ਠੀਕ ਹੈ, ਬਿਲਕੁਲ।
ਹੂੰ
ਜਿਹੜੀ ਦੋਸਤੋ ਇਸੇ ਬਰੀਡ ਦੇ ਵਿੱਚ, ਠੀਕ ਆ ਜੀ, ਵੱਛੀ ਹੈਗੀ ਆ।
ਹਾਂ,
ਤੇ ਆਹ ਜਿਹੜੀ ਤੁਸੀਂ ਵਹਿੜ ਵੇਖ ਸਕਦੇ ਹੋ, ਕੱਦ ਕਾਠ ਸੋਹਣਾ ਤੇ ਥਣ ਥੁਣ ਬਿਲਕੁਲ ਮੱਝਾਂ ਦਾ ਥਣ, ਲੰਬਾ ਥਣ ਤੇ ਮੁੱਠੀ ਵਾਲਾ ਥਣ ਕਹਿ ਲਈਏ ਵੀ ਹੱਥੀਂ ਚਵਾਈ ਵਾਲਾ।
ਉਸ ਤਰ੍ਹਾਂ ਇਸ ਤਰ੍ਹਾਂ ਜਿਵੇਂ ਮਰਜ਼ੀ ਬਹਿ ਜਾਓ ਜੀ, ਸੰਢੀ ਸੀ,
ਆਹ ਲਓ,
ਜਿਸ ਤਰ੍ਹਾਂ ਮਰਜ਼ੀ ਪੁੱਠੇ ਬਹਿ ਜਾਓ, ਸਿੱਧੇ ਬਹਿ ਜਾਓ, ਕੋਈ ਚੱਕਰ ਹੀ ਨਹੀਂ, ਜਦੋਂ ਮਰਜ਼ੀ
ਲਓ ਜੀ,
ਕਿਸ ਤਰ੍ਹਾਂ ਮਰਜ਼ੀ ਇਸ ਤਰ੍ਹਾਂ ਧਾਰਾ ਮਾਰੀ ਜਾਓ। ਆਵੇ ਐ ਮੋਟੀ ਗੰਨੇ ਵਰਗੀ ਧਾਰ ਆਉਂਦੀ, ਦੁੱਧ ਵੀ ਚਿੱਟਾ।
ਠੀਕ ਆ ਭਾਜੀ।
ਬੱਚਾ ਛੱਡੋ ਨਾ ਛੱਡੋ, ਵੰਡ ਪਾਓ ਨਾ ਪਾਓ ਕੁਛ।
ਹੂੰ ਦੁੱਧ ਕਿੰਨਾ ਹਾਜ਼ਰ ਦੱਸਿਆ ਜੀ?
ਹਾਜ਼ਰ ਚੌਦਾਂ ਕਿਲੋ ਜੀ।
ਚੌਦਾਂ ਕਿੱਲੋ ਹਾਜ਼ਰ ਹੈ।
ਹਾਂ,
ਤੇ ਖੁੱਲ ਕੇ ਜੀ ਦਿਖਾਈਏ ਵੀਰਾਂ ਨੂੰ। ਤੇ ਥੱਲੇ ਬੱਚਾ ਇਹਦੇ ਵੱਛੀ ਆ ਭਰਾਵੋ, ਠੀਕ ਆ, ਤਾਜ਼ੀ ਸੂਈ ਆ।
ਬੱਚੀ ਬਹੁਤ ਪਿਆਰੀ ਹੈ ਮਗਰ।
ਨੌ ਕੁ ਦਿਨ ਦੱਸਿਆ ਨਾ, ਮਹੀਨਾ ਕੁ, ਵੀਹ ਦਿਨ, ਵੀਹ ਕੁ ਦਿਨ ਦਾ ਸਮਾਂ ਹੋ ਗਿਆ।
ਆ ਮਹੀਨਾ ਵੀਹ ਦਿਨ ਲਾ ਲਓ। ਹਾਂਜੀ, ਵੀਹ ਕੁ ਦਿਨ।
ਵੱਛੀ ਆਪਾਂ ਤੁਹਾਨੂੰ ਦਿਖਾ ਦਿੰਨੇ ਨਾਲ ਹੀ। ਤੇ ਆਹ ਤੁਸੀਂ ਵੈੜ ਦੀ ਫੇਸ ਕੁਆਲਿਟੀ, ਮੂੰਹ ਮੱਥਾ ਵੇਖੋ, ਬਾਕੀ ਥਣ ਚੱਡਾ ਆ ਤੁਹਾਡੇ ਸਾਹਮਣੇ ਆ ਵੇਖੋ ਜੀ।
ਲੈ ਜਾ ਮੱਛੀ ਕੋਲ।
ਹਾਂਜੀ ਹਾਂਜੀ, ਆਹ ਵੱਛੀ ਆ ਗਈ ਹੈ।
ਇੱਧਰ ਆ ਗਈ।
ਹਾਂ
ਆਹ ਵੇਖੋ ਜੀ ਬੱਚੀ, ਬੱਚੀ ਸੇਮ ਕਾਪੀ ਆਈ।
ਹੂੰ ਠੀਕ ਹੈ ਜੀ, ਆਹ ਵੱਛੀ ਮਾਰ।
ਹਾਂਜੀ,
ਚਲੋ ਜੀ
ਆ ਜਾ ਹੁਣ, ਉਹਦੇ ਕੋਲ ਹੀ ਖਲੋਣਾ ਬਸ।
ਭਾਜੀ, ਫਿਰ ਲੈਣ ਦੇਣ ਦਾ ਕੀ ਰੱਖਤਾ?
ਲੈਣ ਦੇਣ ਭਾਜੀ ਜੋ ਮਰਜ਼ੀ ਮੁੱਲ ਨਹੀਂ ਕਰਨੇ, ਅੱਜ ਬਰਾਬਰ ਹੀ ਕੰਮ ਆ।
ਅੱਛਾ ਲਓ ਜੀ।
ਹਾਂ, ਵੀਡੀਓ ਵਾਵਾ ਮਹੀਨੇ ਡੇਢ ਪਿੱਛੇ ਪਾਉਣ ਲੈ ਤੇ ਮਾਲ ਟਿਕਦਾ ਨਹੀਂ ਅੱਜ।
ਹੂੰ ਹੂੰ ਹੂੰ
ਚਲੋ ਹਾਂ, ਇਹਦਾ ਮੁੱਲ ਵੀਰ ਕਰਨ ਨੂੰ ਭਲਾ ਪੰਜਾਹ ਕਰੀ ਜੋ, ਭਲਾ ਅੜਤਾਲੀ ਕਰੀ ਜੋ, ਪੰਤਾਲੀ ਹਜ਼ਾਰ ਦੀ ਜੈਸ ਨੋ ਦੇ ਦਾਂ।
ਬਿਲਕੁਲ। ਹੂੰ ਪੰਤਾਲੀ ਹਜ਼ਾਰ ਦੀ।
ਹਾਂਜੀ, ਐਡੀ ਵੈੜ ਨਹੀਂ ਮਿਲਦੀ ਪੰਤਾਲੀ ਹਜ਼ਾਰ ਦੀ।
ਠੀਕ ਹੈ ਜੀ। ਹੂੰ
ਬਹੁਤ ਸਾਫ ਸੁਥਰੀ, ਅੰਜ ਵੀ ਉਹ ਕ੍ਰੋਸ ਚ ਆਉਂਦੀ ਆ, ਕੋਈ ਗਰਮੀ ਨਹੀਂ, ਕੋਈ ਇਹਨੂੰ ਠੰਡ ਨਹੀਂ।
ਬਿਲਕੁਲ ਜੀ ਬਿਲਕੁਲ।
ਹਾਂ, ਰੰਗ ਬਹੁਤ, ਪ੍ਰਿੰਟ ਬਹੁਤ ਪਿਆਰਾ।
ਹੂੰ ਲਓ ਵੀ ਦੋਸਤੋ, ਥਣ ਲੇਵੇ ਦੀ ਬੜੀ ਸਫਾਈ ਆ, ਠੀਕ ਆ, ਚੰਗਾ ਸੋਹਣਾ ਥਣ ਮੁੱਠੀ ਵਾਲਾ।
ਹੂੰ ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਫਿਰ।
ਆਹ ਵੇਖੋ, ਬਾਕੀ ਸੀਲ ਸਭ ਪੁੱਛ ਤੋਂ ਬੜਾ ਵਾਧਾ।
ਹਾਂ, ਜਿੰਨੀ ਮਰਜ਼ੀ ਜਦੋਂ ਮਰਜ਼ੀ ਚੋਲੋ, ਬੱਚਾ ਛੱਡੋ ਨਾ ਛੱਡੋ, ਉਤਰਿਆ ਹੀ ਆ ਜਾਂਦੀ ਹੈ।
ਤੇ ਹਾਂ ਠੀਕ ਆ, ਤੇ ਚੰਗੀ ਵੱਛੀ ਆ, ਬਾਕੀ ਤੁਸੀਂ ਜ਼ਰੂਰ ਹੱਥ ਪਾ ਸਕਦੇ ਹੋ। ਇਸ ਤੋਂ ਬਾਅਦ ਇਹ ਗੱਭਣ ਆ ਜੀ,
ਹਾਂਜੀ, ਇਹ ਗੱਭਣ ਹੈ।
ਆਹ ਗੱਭਣ ਆ, ਠੀਕ ਆ। ਤੇ ਦੂਸਰਾ ਦੂਜਾ ਕਿ ਤੀਜਾ ਸੂਣਾ ਇਹਨੇ?
ਦੂਜਾ ਲਾ ਲਓ, ਤੀਜਾ ਇੰਨਾ ਕੁ ਹੀ ਆ, ਦੂਜੇ ਤੀਜੇ ਤੀਜੇ ਲਾ ਲਓ ਤੁਸੀਂ ਯਾਰ ਆਪਾਂ ਨੂੰ।
ਹਾਂ ਚਲੋ ਤੀਜਾ ਵੀ ਹੋ ਸਕਦਾ ਜੀ, ਠੀਕ ਆ।
ਹਾਂ, ਤੀਜਾ ਵੀ ਹੋ ਸਕਦਾ।
ਤੇ ਬਿਲਕੁਲ ਜਿਹੜੀ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆਹ ਟੁੱਕੀ ਵੱਛੀ ਤਿਆਰ ਆ ਵੀਰ ਹੁਣਾਂ ਦੇ ਕੋਲ, ਤੀਜਾ ਸੂਆ ਸੂਣਾ, ਠੀਕ ਹੈ। ਤੇ ਦਿਨ ਲੈ ਜੂ ਜੇ ਹਫਤਾ ਖੰਡ,
ਹਾਂਜੀ ਜੀ, ਹਫਤਾ ਲੈ ਜੂਗਾ ਜੀ, ਹਫਤੇ ਦੇ ਉੱਤੇ ਵੀ ਲੈ ਸਕਦੀ ਆ ਕੋਈ ਰਾਤ ਸਾਰਿਆਂ ਨੇ ਵੱਟ ਵੁੱਟ ਕੱਢ ਕੇ ਸੂਣਾ।
ਹਫਤਾ ਲੈ ਜੂ ਸਮਾਂ। ਆਹ ਕਰੋ ਚੈੱਕ ਬਈ,
ਬੜੀ ਚੰਗੀ ਖੁੱਲਣੀ ਹੈ ਥੱਲੇ ਅਜੇ।
ਆਹ ਲਓ ਠੀਕ ਹੈ। ਤੇ ਤੋੜ ਦਈਏ ਇਹਨੂੰ ਵੀ ਭਾਜੀ, ਖੋਲ ਕੇ ਵਿਖਾਈਏ ਵੀਰਾਂ ਨੂੰ।
ਉਤਰਾ ਵੀ ਸੀ ਠੰਡੀ, ਐਡੀ ਕਾਲੀ ਗਰਮ ਨਹੀਂ।
ਹਾਂ, ਆਹ ਵੇਖੋ ਜੀ।
ਆਵੇ ਥਣ ਥੁਣ ਬਹੁਤ ਵਧੀਆ ਲੱਗਾ,
ਹੂੰ ਬਾਕੀ ਥਣ ਜਿਹੜਾ ਦੋਸਤੋ ਚਵਾਈ ਵਾਲਾ, ਹੱਥੀ ਵਾਲਾ, ਉਹ ਹੱਥੀ ਚਵਾਈ ਵਾਲਾ ਦੱਸਿਆ ਜਾਊਗਾ, ਠੀਕ ਆ।
ਬਹੁਤ ਵਧੀਆ।
ਚੰਗਾ ਸੋਹਣਾ ਥਣ ਆ। ਤੇ ਬਾਕੀ ਆਹ ਮੂੰਹ ਮੱਥਾ, ਆਹ ਫੇਸ ਕੁਆਲਿਟੀ ਹੈਗੀ ਆ, ਛੋਟਾ ਜਿਹਾ ਕੰਨ ਆ ਤੇ ਕ੍ਰੋਸ ਅੰਗ ਦੇ ਵਿੱਚ ਹੀ ਇਹ ਵੀ ਵੱਛੀ ਆ ਜਾਂਦੀ ਆ। ਬਾਕੀ ਬਹੁਤੇ ਵੀਰਾਂ ਦੀ ਡਿਮਾਂਡ ਤੇ ਚਾਹਤ ਜਿਹੜੀ ਆ ਦੋਸਤੋ ਜਾਂ ਖਰੀਦਦਾਰੀ ਅੱਜ ਦੇ ਸਮੇਂ ਨੂੰ ਦੇਖੀਏ ਤੇ ਬਿਲਕੁਲ ਕ੍ਰੋਸ ਅੰਗ ਦੀ ਬਰੀਡ ਨੂੰ ਆ।
ਹਾਂ, ਕਰੋਸ ਜ਼ਿਆਦਾ ਚੱਲਦੀ ਜੀ।
ਦਿਨ ਹਜੇ ਬਾਕੀ ਆ ਦਸ ਕੁ ਹਫਤਾ ਅੱਠ ਦਿਨ ਜਿਹੜੇ ਇੱਥੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਆ। ਮੁੱਲ ਫਿਰ ਇਹਦਾ ਵੀਰ ਕੀ ਕੀਤਾ?
ਮੁੱਲ ਇਹਦਾ ਇੱਕੋ ਹੀ ਆਈ ਬਿਆਲੀ ਹਜ਼ਾਰ ਰੁਪਏ।
ਬਿਆਲੀ ਹਜ਼ਾਰ, ਠੀਕ ਆ।
ਮੈਂ ਤਾਂ ਛੋੜ ਛੱਪਾ ਕਰ ਦਾਂਗੇ।
ਹੂੰ ਬਿਆਲੀ ਹਜ਼ਾਰ ਚ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂ,
ਛੋੜ ਛੱਪਾ ਜਿਹੜਾ ਬਿਆਲੀ ਹਜ਼ਾਰ ਦੇ ਵਿੱਚੋਂ ਆ। ਤੇ ਬਾਕੀ ਹਵਾਨਾ ਚੱਡਾ ਖੁੱਲ੍ਹਾ ਬਣਾਊਗੀ, ਲੜ ਲੂੜ ਤੁਸੀਂ ਵੇਖ ਸਕਦੇ ਹੋ ਤੇ ਚੰਗੀ ਢਿੱਲ ਢੁੱਲ ਪੂਰੀ ਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂ, ਆ ਵੇਖੋ, ਅਜੇ ਇਹਨੇ ਆ ਸਾਰਾ ਭਰ ਕੇ ਸੂਣਾ ਬਣਨਾ, ਅਜੇ ਇਹਨੇ ਦਸ ਦਿਨ ਲੈਣੇ ਆ।
ਆਹ ਕਰੋ ਚੈੱਕ ਜਰਾ, ਹਾਂ ਹਾਂ ਆਹ ਕਰੋ ਚੈੱਕ ਵੀ।
ਥਣ ਥੁਣ ਬਹੁਤ ਵੈਸੇ ਮੋਟਾ ਕਿੱਦਾਂ ਅਜੇ ਇਹਨੇ ਬਣਾਉਣਾ ਹੈ।
ਹੂੰ ਠੀਕ ਆ। ਬੋਲ ਬਿਆਲੀ ਹਜ਼ਾਰ, ਹਾਂ ਨਾ ਤੁਸੀਂ ਬਿਆਲੀ ਹਜ਼ਾਰ, ਠੀਕ ਹੈ ਜੀ।
ਹਾਂ, ਅੱਜ ਦਾ ਬਿਆਲੀ ਆ, ਜੇ ਸੂਪ ਹੀ ਤੇ ਫਿਰ ਤਾਂ ਵੱਖਰਾ ਕਰ ਲਾਂਗੇ। ਹਾਂ
ਆ ਜਾਓ। ਇਹ ਵੀ ਵਿਕਾਊ ਹੈ ਭਾਜੀ ਬੈੜ?
ਹਾਂਜੀ, ਇਹ ਵੀ ਵਿਕਾਊ।
ਇਹ ਕੱਚੀ ਹੈ ਕਿ
ਨਹੀਂ, ਇਹ ਸੂਈ ਆ, ਇਹਦਾ ਬੱਚਾ ਮਰਿਆ ਏ।
ਬੱਚਾ ਮਰਿਆ ਤੇ ਹੈ ਸੂਈ ਆ?
ਹਾਂ, ਸੂਈ ਆ,
ਸਮਾਂ ਕਿੰਨਾ ਕੁ ਹੋ ਗਿਆ ਇਹਨੂੰ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਡੇਢ ਮਹੀਨਾ।
ਹਾਂ, ਅਸੀਂ ਲਿਆਂਦੀ, ਬੱਚਾ ਨਾਲ ਸੀ ਤੇ ਹਾਥੀ ਦੇ ਵਿੱਚ ਦੋ ਗਾਵਾਂ ਲੱਦ ਕੇ ਲਿਆਂਦੀਆਂ ਸੀ।
ਹਾਂਜੀ।
ਇਹਨਾਂ ਕਿਤੇ ਉੱਤੇ ਪੈਰ ਪੂਰ ਰੱਖਤਾ ਤੇ ਬੱਚਾ ਆਉਂਦਾ ਹੀ ਮਰ ਗਿਆ।
ਹੂੰ ਠੀਕ ਆ, ਮਹੀਨਾ ਕੁ ਹੋ ਗਿਆ ਫਿਰ।
ਹਾਂ ਹਾਂ, ਮਹੀਨੇ ਦੇ ਉੱਤੇ ਲਾ ਲਓ ਤੁਸੀਂ।
ਤੇ ਦੁੱਧ ਕਿੰਨਾ ਹੁਣ ਆਪਾਂ ਚਵਾਵਾਂਗੇ ਜਿਹੜਾ?
ਦੁੱਧ ਭਾਜੀ ਇਸ ਟਾਈਮ ਅੱਠ ਕਿਲੋ ਜੀ।
ਅੱਠ ਕਿੱਲੋ,
ਹਾਂ, ਪੱਕਾ ਪੱਕਾ, ਜਦੋਂ ਮਰਜ਼ੀ ਕੋਈ ਚੋਲੇ ਆ ਕੇ।
ਠੀਕ ਹੈ ਜੀ। ਅੱਠ ਕਿੱਲੋ ਹੈਗਾ ਦੋਸਤੋ ਤੇ ਬਿਨ ਬੱਚਿਓਂ ਆ, ਠੀਕ ਆ।
ਹਾਂਜੀ ਹਾਂਜੀ, ਹਾਂ
ਤੇ ਮਹੀਨੇ ਕੁ ਦਾ ਸੂਆ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ।
ਮਹੀਨੇ ਦਾ ਡੇਢ ਦਾ ਲਾ ਲੇ ਕੋਈ ਆਪਦੀ ਸਮਝ ਨਾਲ।
ਤੇ ਅੱਠ ਕਿੱਲੋ ਜਿਹੜਾ ਕਿਸੇ ਨੇ ਚਵਾਈ ਕਰਨੀ ਆ ਤੇ ਪਹਾੜੇ ਬੰਡੇ ਤੇ ਥਾਪੀ ਦੇ ਇਸੇ ਤਰ੍ਹਾਂ ਹੀ ਹਨਾ।
ਹੂੰ ਆ ਇਸ ਤਰ੍ਹਾਂ ਇਸ ਤਰ੍ਹਾਂ ਹੀ ਵੰਗਾ ਪਵਾ ਲੈਂਦੀ ਪਿੱਛੇ ਤੇ, ਜਦੋਂ ਮਰਜ਼ੀ ਬਹਿ ਜਾਓ ਥੱਲੇ।
ਠੀਕ ਆ, ਠੀਕ ਆ ਜੀ।
ਹੂੰ
ਦਿਖਾ ਦਈਏ ਵੀਰ, ਇਹ ਵੀ ਤੋਰ ਦਈਏ, ਕੱਢ ਲਿਓ ਇੱਧਰ ਨੂੰ। ਪਸ਼ੂ ਦੋਸਤੋ ਅੱਜ ਘੱਟੋ ਘੱਟ ਵੀ ਛੇ ਨਾਗ ਆ, ਠੀਕ ਆ, ਬਾਈ ਸੁਖਵਿੰਦਰ ਸਿੰਘ ਹੋਣਾ ਦੇ ਕੋਲ। ਤੇ ਹੌਲੇ ਸਸਤੇ ਵੀ ਥੋੜ੍ਹੇ ਜਿਹੇ ਪਸ਼ੂ ਦੇ ਹਿਸਾਬ ਨਾਲ ਮਹਿੰਗੇ ਵੀ, ਜਿਹੋ ਜਿਹੀ ਕੁਆਲਿਟੀ ਆ ਉਹੋ ਜਿਹਾ ਪਸ਼ੂ ਮਿਲ ਜਾਂਦਾ, ਠੀਕ ਆ। ਤੇ ਆਹ ਜਿਹੜੀ ਆ ਵੈੜ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਮਹੀਨਾ ਮੰਨ ਲਓ, ਡੇਢ ਮਹੀਨਾ ਮੰਨ ਲਓ, ਪਰ ਦੁੱਧ ਜਿਹੜਾ ਅੱਠ ਲੀਟਰ ਜਿਹੜਾ ਬਿਲਕੁਲ ਇਹਦੇ ਕੋਲ ਹਾਜ਼ਰ ਆ, ਠੀਕ ਆ। ਇਸੇ ਤਰ੍ਹਾਂ ਪਹਾੜੇ ਬੰਡੇ ਤੇ ਚਾਹੇ ਵੀਰ ਕੋਈ ਥਾਪੀ ਤੇ ਆਰਾਮ ਨਾਲ ਤੁਸੀਂ ਚਵਾਈ ਕਰ ਸਕਦੇ ਹੋ। ਤੇ ਸੀਲ ਸਲੱਗ ਵੀ ਪੂਰੀ ਆ। ਬਾਕੀ ਆਹ ਤੁਹਾਡੇ ਸਾਹਮਣੇ ਆ ਸਾਰਾ ਕੁਛ, ਠੀਕ ਆ ਜੀ। ਥਣ ਲੇਵਾ ਵੇਖ ਲਓ ਤਸੱਲੀ ਦੇ ਨਾਲ। ਆਹ ਫੇਸ ਮੂੰਹ ਮੱਥੇ ਤੋਂ ਪੂਰੀ ਬਣਤਰ ਜਿਹੜੀ ਇਹਦੀ ਹੈਗੀ ਆ ਉਹ ਆਹ ਹੈਗੀ, ਠੀਕ ਹੈ।
ਤੇ ਭਾਜੀ ਫਿਰ ਅੱਜ ਇਹਦਾ ਲੈਣ ਦੇਣ ਕੀ ਕਰਤਾ ਜੀ?
ਲੈਣ ਦੇਣ ਦਾ ਇੱਕੋ ਹੀ ਆ ਰੇਟ ਜੀ, ਤੇਈ ਹਜ਼ਾਰ ਦੀ ਦੇ ਦਾਂ,
ਹਾਂ, ਤੇਈ ਹਜ਼ਾਰ ਦੀ। ਠੀਕ ਹੈ ਜੀ,
ਬਸ ਛੋਟ ਹੀ ਹੋਊਗੀ ਵਿੱਚ।
ਤੇਈ ਚੋਂ ਹੈ।
ਹੂੰ ਐਵੇਂ ਜ਼ਿਆਦਾ ਨਾ ਕੋਈ ਵੀਰ ਐਵੇਂ ਫੋਨ ਲਾਈ ਜਾਵੇ ਬਾਰਾਂ ਦੀ ਦੇ ਦੇ, ਪੰਦਰਾਂ ਦੀ ਦੇ ਦੇ, ਉਹ ਕੰਮ ਨਹੀਂ ਹੈਗਾ ਜੀ ਅੱਜ।
ਠੀਕ ਆ। ਤੇ ਹਾਂ ਹਾਂ ਹੂੰ
ਰੇਟ ਹੀ ਉਹਨੇ ਪਾਏ ਜਿੰਨੇ ਕੁ ਲੈਣੇ ਆ।
ਬਿਲਕੁਲ।
ਲੋਕ ਪਤਾ ਵੀ ਆ ਵੀਰਾਂ ਭੈਣਾਂ ਨੂੰ ਵੀ ਜਿੰਨਾ ਰੇਟ ਪਾਉਣ ਡਿਆ ਸਹੀ ਆ, ਤੇ ਪਰ ਇਹ ਨਾ ਹੋਵੇ ਕੋਈ ਕਈ ਐਵੇਂ ਜਾਣ ਬੁੱਝ ਕੇ ਲਾਈ ਜਾਂਦੇ ਪੰਦਰਾਂ ਲੈ ਲਾ, ਸੋਲਾਂ ਲੈ ਲਾ, ਉਹ ਕੰਮ ਨਾ ਕਰੇ ਕੋਈ।
ਹੂੰ ਬਿਲਕੁਲ ਬਿਲਕੁਲ।
ਹੂੰ
ਸੋ ਦੋਸਤੋ ਤੇਈ ਹਜ਼ਾਰ ਆ, ਫਿਕਸ ਹੀ ਆ ਰੇਟ ਹੀ ਸਮਝੋ, ਕਿਉਂਕਿ ਛੋਟ ਛੱਪਾ ਮੌਕੇ ਤੇ ਆ, ਇੱਧਰ ਕੋਈ ਇੱਧਰ ਉੱਧਰ ਕੋਈ ਮੌਕੇ ਤੇ।
ਹਾਂ, ਛੋਟ ਛੱਪਾ ਹੋ ਜਾਊਗਾ ਸਾਰੇ ਮਾਲ ਚੋਂ ਐਵੇਂ ਹੋਣਾ ਜੇ ਇਹਨਾਂ ਕੋ ਆਖੇ ਵੀ ਮੈਨੂੰ ਇੰਨੇ ਮੰਗੇ ਤੂੰ ਇੰਨੇ ਲੈ ਲਾ, ਦਸ ਹਜ਼ਾਰ ਛੱਡ ਦੇ, ਪੰਦਰਾਂ ਛੱਡ ਦੇ, ਪੰਜ ਛੱਡ ਦੇ।
ਬਿਲਕੁਲ ਬਿਲਕੁਲ।
ਹਾਂ, ਰੇਟ ਬਿਲਕੁਲ ਜਾਇਜ਼ ਕੀਤੇ।
ਤੇ ਨੰਬਰ ਭਾਜੀ ਸੁਖਵਿੰਦਰ ਆਪਣੇ?
ਨੰਬਰ ਭਾਈ ਨੜਿਨਵੇਂ ਇੱਕ ਪੰਤਾਲੀ ਬਾਹਠ ਸੱਤ ਸੌ ਚੌਦਾਂ।
ਹਾਂਜੀ, ਠੀਕ ਹੈ ਜੀ।
ਹਾਂਜੀ,
ਇਹ ਨੰਬਰ ਜਿਹੜੇ ਆ ਦੋਸਤੋ ਭਾਜੀ ਸੁਖਵਿੰਦਰ ਸਿੰਘ ਹੋਰਾਂ ਦੇ ਆਪਾਂ ਲਗਾਤਾਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ।
ਆਹ ਵੇਖੋ ਗਾਂ ਹੁਣ ਥੱਲੇ ਬੈਠੇ ਨਾ ਪਸਮੀ
ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਲਾਓ ਚਲੋ ਦੋ।
ਪਸ਼ੂ ਸਾਰੇ ਇੱਕ ਤਰ੍ਹਾਂ ਦੇ ਹੈਗੇ ਆ, ਕੁਆਲਿਟੀ ਹਰ ਇੱਕ ਤਰ੍ਹਾਂ ਦੀ ਮਿਲ ਜੂਗੀ। ਬਾਕੀ ਥਣ ਚੱਡੇ ਤੇ ਬੜੇ ਸਾਫ਼ ਸਫਾਈ ਨੇ ਜਿੰਨੇ ਵੀ ਆ, ਕੋਈ ਬਾਈ ਸ਼ਾਈ ਰੱਖਣ ਵਾਲਾ ਜਾਂ ਕੋਈ ਸਾਈਡ ਨਹੀਂ ਰੱਖਣ ਵਾਲਾ ਪਸ਼ੂ ਮਿਲੂਗਾ। ਥਣ ਭਾਂਡਾ ਬਿਲਕੁਲ ਜਿਹੜਾ ਚੰਗਾ ਤੇ ਸੀਲ ਸਲੱਗ ਪੁਣਾ ਪਸ਼ੂ 'ਚ ਵੇਖਿਆ ਕਰੋ, ਤੇ ਸੀਲ ਸਾਊ ਪੁਣਾ ਵੇਖਣ ਦੇ ਨਾਲ ਨਾਲ ਕੋਈ ਜਿਹੜਾ ਦੋਸਤੋ ਬਾਈ ਸਾਈਡ ਵਾਲਾ ਪਸ਼ੂ ਨਾ ਲਿਆ ਕਰੋ, ਠੀਕ ਆ। ਕੋਈ ਧਾਰਾਂ ਵੱਧ ਘੱਟ ਦਾ ਖਾਦਸ਼ਾ ਰਹਿੰਦਾ। ਫਿਲਹਾਲ ਇੱਥੇ ਬਿਲਕੁਲ ਥਣ ਲੇਵੇ ਪੱਧਰ ਨੇ, ਚਾਹੇ ਕੋਈ ਤੋਕੜ ਮੱਝ ਹੋਵੇ, ਚਾਹੇ ਕੋਈ ਇੱਕ ਮਹੀਨੇ ਡੇਢ ਮਹੀਨੇ ਦੀ ਸੂਈ ਵਹਿੜ ਹੋਵੇ, ਤੇ ਰੇਟ ਭਾਅ ਪੜਤਾ ਉਸੇ ਤਰ੍ਹਾਂ ਦਾ ਜਿਹੜਾ ਦੋਸਤੋ ਲੱਗ ਜਾਂਦਾ ਜਿਹੋ ਜਿਹੇ ਪਸ਼ੂ ਦੀ ਕੁਆਲਿਟੀ ਆਪਾਂ ਖਰੀਦ ਰਹੇ ਹਾਂ, ਜਿਹੋ ਜਿਹੇ ਲੈ ਰਹੇ ਹਾਂ। ਤਾਂ ਬੂਰੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਮੈਂ ਦਿਖਾਤੀ ਸੀ, ਤੇਰਾਂ ਕਿੱਲੋ ਹਾਜ਼ਰ ਦੁੱਧ ਉਹਦੇ ਕੋਲ। ਸੋ ਆਹ ਪਸ਼ੂ ਅੱਜ ਭਾਜੀ ਸੁਖਵਿੰਦਰ ਸਿੰਘ ਹੋਰਾਂ ਦੇ ਕੋਲ ਅੱਜ ਮੌਜੂਦ ਨੇ, ਛੇ ਨਗ ਨੇ, ਤੇ ਛੇ ਨਗ ਦੇ ਵਿੱਚੋਂ ਜਿਹੜਾ ਵੀ ਪਸੰਦ ਆਉਂਦਾ ਉਹ ਤੁਸੀਂ ਆਪਦਾ ਬਿਲਕੁਲ ਜਿਹੜਾ ਫਿਕਸ ਕਰਕੇ ਘਰੋਂ ਤੁਰ ਸਕਦੇ ਹੋ, ਤਸੱਲੀ ਨਾਲ ਵੇਖ ਸਕਦੇ ਹੋ, ਨਰਕ ਪਰਖ ਕਰ ਸਕਦੇ ਹੋ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।